ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜ਼ਿਲ੍ਹਾ ਗੁਰਦਾਸਪੁਰ ਦਾ ਹਲਕਾ ਬਾਬਾ ਡੇਰਾ ਨਾਨਕ ਦਾ ਪਿੰਡ ਘੋਨੇਵਾਲ ਤੇ ਦੇਖ ਸਕਦੇ ਹੋ ਸਾਹਮਣੇ ਬੰਨ੍ਹ ਦਾ ਕਾਫੀ ਧੂਸੀ ਬੰਨ੍ਹ ਵਾ ਜੋ ਕਾਫੀ ਚੌੜਾ ਪਾੜ ਪਿਆ ਜੀ। ਹੁਣ ਵੀ ਉੱਥੇ ਪੋਕਲੈਨ ਲੱਗੀ ਹੋਈ ਆ। ਅੱਜ ਸਾਡੀ ਸਮੁੱਚੀ ਟੀਮ ਘੋਨੇਵਾਲ ਇੱਧਰ ਜਿੱਥੇ ਪਾਣੀ ਮਾਰ ਪਈ ਹੋਈ ਆ, ਕੈਂਪ ਲਾਣ ਪਹੁੰਚੀ ਹੋਈ ਜੀ। ਸਾਹਮਣੇ ਉਹ ਕੋਠੀ ਏ ਇਟਲੀ ਵਾਲਿਆਂ ਦੀ ਜੋ ਢਹਿ ਢੇਰੀ ਹੋ ਗਈ ਜੀ। ਤੇ ਇੱਧਰ ਦੇਖ ਸਕਦੇ ਹੋ ਰੇਤਾ ਹੀ ਰੇਤਾ ਇਕੱਠਾ ਹੋਇਆ ਹੈ। ਸਾਹਮਣੇ ਪਿੰਡ ਘੋਨੇਵਾਲ ਹੈ ਜੀ। ਆਹ ਦੇਖ ਸਕਦੇ ਹੋ ਇਹ ਖੇਤ ਵਾ, ਛੱਪੜ ਬਣ ਗਿਆ ਬਿਲਕੁਲ। ਇਹ ਨਾਲ ਧੂਸੀ ਬੰਨ੍ਹ ਵਾ, ਇੱਥੇ ਵੀ ਚੰਗਾ ਪਾੜ ਪਿਆ ਹੈ। ਸਾਹਮਣੇ ਮਕਾਨ ਜੋ ਜੀ, ਇਹ ਨੁਕਸਾਨ ਹੋਇਆ ਤੇ ਇਹਦੇ ਟੈਂਪਰੇਰੀ ਉਹਨੀ ਆਪਣਾ ਖੜ੍ਹਾ ਕੀਤਾ ਮਕਾਨ। ਦੇਖ ਸਕਦੇ ਹੋ ਕਾਫੀ ਨੁਕਸਾਨ ਹੋਇਆ ਇਸ ਪਿੰਡ ਦੇ ਵਿੱਚ। ਹੜ੍ਹ ਕੇ ਆਇਆ ਪੂਰਾ ਤੇ ਟਿੱਪਰ 'ਚ ਲੋਡ ਕੀਤਾ ਜਾ ਰਿਹਾ ਪੋਕਲੈਨ ਨਾਲ। ਸਾਹਮਣੇ ਉਹ ਬੰਨ੍ਹ, ਧੂਸੀ ਬੰਨ੍ਹ ਬੰਨ੍ਹਿਆ ਜਾ ਰਿਹਾ ਜੀ। ਕਾਫੀ ਚੌੜਾ ਪਾੜ ਪੈ ਗਿਆ ਇੱਥੇ, ਜਿੰਨਾ ਇਸ ਪਿੰਡ ਦਾ ਹੋਰ ਆਲੇ ਦੇ ਪਿੰਡਾਂ ਦਾ ਬਹੁਤ ਨੁਕਸਾਨ ਹੋਇਆ। ਘੋਨੇਵਾਲ ਪਿੰਡ ਦੀ ਉਹ ਕੋਠੀ ਹੈ ਜੀ, ਸਾਹਮਣੇ ਏਸੀ ਵੀ ਲੱਗਾ ਹੋਇਆ। ਪੂਰੀ ਢਹਿ ਢੇਰੀ ਹੋ ਗਈ ਹੈ ਜੀ। ਲੱਖਾਂ ਰੁਪਏ ਦੀ ਕੋਠੀ ਬਣੀ ਹੋਈ ਹੈ।
2 ਕਰੋੜ ਰੁਪਇਆ ਲੱਗਾ ਜੀ।
ਧੂਸੀ ਬੰਨ੍ਹ ਸਾਹਮਣੇ ਟੁੱਟਾ ਜੀ ਤੇ ਇਸ ਇਲਾਕੇ 'ਚ ਆਲੇ ਦੁਆਲੇ ਪਿੰਡ ਬਹੁਤ ਨੁਕਸਾਨ ਹੋਇਆ ਹੈ ਇਹ ਬੰਨ੍ਹ ਟੁੱਟਣ ਨਾਲ।
ਆ ਜਾਓ, ਆ ਜਾਓ, ਪੈਕ।